ਦੱਸੋ, ਪਰਚਾ ਦਰਜ ਕਰਨਾ, ਕੀ ਕਰਨਾ, ਉਹ ਦੱਸੋ।
ਪਰਚਾ ਵੀ ਦਰਜ ਕਰਾਉਣਾ ਵਾ। ਇਹ ਬੰਦੇ ਨੇ ਗੁਰੂ ਸਾਹਿਬ ਜੀ ਨੂੰ ਭੱਦੀ ਸ਼ਬਦਾਵਲੀ ਖਾਲਸਾ ਜੀ ਬੋਲੀ ਆ।
ਇੱਕ ਵਾਰੀ ਜੀ।
ਕਲਗੀਧਰ ਪਾਤਸ਼ਾਹ ਜੀ ਨੂੰ ਇਹਨੇ ਭੱਦੀ ਸ਼ਬਦਾਵਲੀ ਬੋਲੀ ਆ।
ਬਿਲਕੁਲ, ਬਿਲਕੁਲ।
ਤੇ ਸ਼ਹੀਦੀ ਦਿਹਾੜੇ ਚੱਲ ਰਹੇ ਆ।
ਜੀ।
ਇਹ ਕੰਨ ਖੋਲ੍ਹ ਕੇ ਸਾਰੇ ਹੀ ਹਿੰਦੁਸਤਾਨ ਦੇ ਤੇ ਪੰਜਾਬ ਦੇ ਵਿੱਚ ਖਾਸ ਕਰਕੇ ਇਹ ਸੁਣ ਲੈਣ, ਜਿੰਨੇ ਵੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਭੱਦੀ ਸ਼ਬਦਾਵਲੀ ਜਾਂ ਕੋਈ ਵੀ ਸ਼ਾਨ ਦੇ ਖਿਲਾਫ ਬੋਲਿਆ, ਉਹਦਾ ਹਾਲ ਬਹੁਤ ਮਾੜਾ ਹੋਊਗਾ। ਹੁਣ ਇਹ ਮਾਫੀ ਮੰਗਦਾ ਆ, ਮੰਗ ਮਾਫੀ ਸਿੰਘਾਂ ਦੇ ਕੋਲੋਂ, ਸਾਰਿਆਂ ਕੋਲੋਂ।
ਇਦਾਂ ਨਹੀਂ, ਇਦਾਂ ਨਹੀਂ।
ਜੋ ਵੀ
ਮੇਰੇ ਤੋਂ ਜੋ ਵੀ ਹੋਇਆ, ਅਣਜਾਣ ਦੇ ਵਿੱਚ ਹੋਇਆ, ਮੇਰੀ ਕੋਈ ਮਨਸ਼ਾ ਨਹੀਂ ਸੀ ਇਹ ਕੰਮ ਕਰਨ ਦੀ।
ਨਾ, ਤੂੰ ਇਹ ਵੀ ਦੱਸ ਨਾ ਬੋਲਿਆ ਕੀ ਹੋਇਆ।
ਬੋਲਿਆ ਇਹ ਵੀ ਦੱਸ।
ਮੈਨੂੰ ਕੁਝ ਨਹੀਂ ਪਤਾ ਜੀ ਕੀ ਹੋਇਆ, ਮੈਂ ਕੀ ਲਿਖਿਆ, ਮੇਰੇ ਤੋਂ ਲਿਖਿਆ ਗਿਆ, ਕਿਵੇਂ ਲਿਖਿਆ।
ਨਹੀਂ, ਕੋਈ ਨਹੀਂ, ਚਪੇੜ ਜ਼ਰੂਰੀ ਆ ਤੇਰੀ।
ਬਾਬਾ ਜੀ,
ਕੋਈ ਗੱਲ ਨਹੀਂ।
ਇੱਕ ਮਿੰਟ ਬਾਬਾ ਜੀ।
ਬੋਲ, ਬੋਲ, ਬੋਲ। ਮਿੱਟੀ ਝਾੜਨ ਦੇ ਬਾਬਾ ਜੀ, ਏਦਾਂ ਨਾ ਕਰੀਏ। ਜੇ ਅਸੀਂ ਤੁਹਾਡੇ ਨਾਲ ਕੋਆਪਰੇਟ ਕਰਦੇ, ਕੋਆਪਰੇਟ ਕਰੋ, ਸਾਡੇ ਨਾਲ ਕੋਆਪਰੇਟ ਕਰੋ।
ਤੁਸੀਂ ਚੁੱਪ ਕਰਕੇ ਨਾ ਮਾਹੌਲ ਸ਼ਾਂਤ ਬਣਾ ਲਓ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਸਿੰਘ ਸਾਰੇ ਚੁੱਪ ਕਰ।
ਚੁੱਪ ਕਰ।
ਇੱਧਰ ਵੇਖ ਤੂੰ। ਸਿੰਘ ਸਾਰੇ ਚੁੱਪ ਕਰ।
ਬਾਬਾ ਜੀ, ਸ਼ਾਂਤ ਰਹੋ, ਕੁਛ ਨਹੀਂ।
ਇੱਧਰ ਭਾਈ।
ਕੋਈ ਨਹੀਂ ਹੁੰਦਾ, ਕੋਈ ਨਹੀਂ ਹੁੰਦਾ, ਸ਼ਾਂਤ ਰਹੋ। ਉਹਦੇ ਕੋਲ ਉਹ ਥੋੜੀ ਕੋਈ ਮਾਰਨਾ, ਹੱਥ ਨਾਲ ਹੀ
ਹੋ ਜਾਂਦੇ ਅੱਗੇ। ਬੇਅੰਤ, ਮੂਹਰੇ ਹੋ ਮਾੜਾ ਜਿਹਾ।
ਇਹ ਬੰਦੇ ਨੂੰ ਪਹਿਲਾਂ ਪਤਾ
ਬਾਬਾ ਜੀ।
ਇੱਕ ਜੀ ਬਾਬਾ ਜੀ, ਇੱਥੇ ਕਾਰਵਾਈ ਕਰਾਉਣੀ ਹੈ।
ਕਾਰਵਾਈ ਕਰਾਉਣੀ ਅਸੀਂ।
ਬਿਲਕੁਲ, ਅਸੀਂ ਕਾਰਵਾਈ ਕਰਾਂਗੇ, ਬਿਲਕੁਲ ਕਰਾਂਗੇ।
ਵੀ ਕਰਾਉਣਾ ਵਾ ਤੇ ਇੱਥੇ ਲਿਖਤੀ ਕਾਰਵਾਈ ਸਾਰੀ ਜਿਹੜੀ ਉਹ ਹੁਣੇ ਕਰਕੇ ਦਿਓ।
ਹੁਣੇ ਹੀ ਦਿੰਨੇ, ਹੁਣੇ ਦਿੰਨੇ।
ਤੇ ਆਪਾਂ ਇਹਨੂੰ ਨਾਲ ਹੀ ਹੁਣ ਲੈ ਕੇ ਜਾਣਾ ਥਾਣੇ ਤੋਂ ਲੈ ਕੇ।
ਉੱਥੇ ਗੁਰਦੁਆਰਾ ਸਾਹਿਬ, ਉੱਥੇ ਕਰਾਓ।
ਅਸੀਂ ਲੈ ਕੇ ਆਉਣੇ, ਚਲੋ।
ਨਹੀਂ, ਆਪਾਂ ਜਾਂਦੇ ਨਾਲ ਹੀ, ਆਓ।
ਉੱਥੇ ਨਾਲ ਹੀ ਚੱਲੀਏ, ਤੁਸੀਂ ਵੀ ਨਾਲ ਆਓ।
ਆਪਾਂ ਕਾਰਵਾਈ ਜਿੰਨਾ ਚਿਰ ਨਾ ਹੋਈ, ਜਿੰਨਾ ਚਿਰ ਪਰਚਾ ਨਾ ਹੋਇਆ ਇਹਦੇ ਤੇ, ਓਨਾ ਚਿਰ ਜਾਣਾ ਨਹੀਂ।
ਬਾਬਾ ਜੀ, ਬੇਨਤੀ ਤਾਂ ਮੰਨੋ ਬਾਬਾ ਜੀ।
ਆ ਜਾਓ, ਉੱਥੇ ਕਰ ਦੇਂਗਾ।
ਹਾਂ, ਉੱਥੇ ਕਰਾਉਣੀ। ਆ ਜਾਓ।